Phulkari ਇੱਕ ਕੱਲੀ ਵਿਰਾਸਤ ਦਾ ਹਿੱਸਾ ਨਹੀਂ, ਇਹ ਸਾਂਝ ਵਧਾਉਣ ਦਾ ਵੀ ਇੱਕ ਜ਼ਰੀਆ ਹੈਗਾ। ਉਹ ਸਾਡਾ ਭੈਣ ਭਰਾ ਦਾ ਰਿਸ਼ਤਾ ਹੋਵੇ, ਸਾਡੇ ਮਾਂ ਪਿਓ ਦੇ ਨਾਲ ਰਿਸ਼ਤਾ ਹੋਵੇ, ਸਾਡੀ ਦਾਦੀ ਨਾਨੀ, ਨਾਨਾ ਨਾਨਾ ਦਾਦੇ ਦੇ ਨਾਲ ਰਿਸ਼ਤਾ ਹੋਵੇ, ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਇਹ Phulkari ਹਮੇਸ਼ਾ ਜੁਗਾਂ ਜੁਗਾਂ ਤੱਕ ਜਿਹੜੀਆਂ ਧੀਆਂ ਭੈਣਾਂ ਸੰਭਾਲ ਕੇ ਰੱਖਦੀਆਂ। ਅੱਜ ਸਪੈਸ਼ਲ ਖਾਸ ਕਰਕੇ ਮੈਂ ਉਹਨਾਂ ਦੇ ਲਈ ਜਿਹੜੀ ਹੈ Phulkari Phulkari ਦੇ ਵਿੱਚ ਕੁਛ ਆਈਟਮ ਲੈ ਕੇ ਆਈ ਹਾਂ, ਜੋ ਹਮੇਸ਼ਾ ਸਾਨੂੰ ਰਿਸ਼ਤਿਆਂ ਦੀ ਨਿੱਘ 'ਚ ਬੰਨ੍ਹ ਕੇ ਰੱਖਦੇ ਆ ਅਤੇ ਸਾਨੂੰ ਹਮੇਸ਼ਾ ਜਿਹੜੀਆਂ ਫੁਲਕਾਰੀਆਂ ਬਾਗ ਝੋਲੀ ਦੇ ਵਿੱਚ ਪਾਉਂਦੇ ਆ। ਉਹ ਸਾਡੇ ਦਾਦਾ ਨਾਨ ਦਾਦਾ ਦਾਦੀ ਹੋਵੇ, ਨਾਨਾ ਨਾਨੀ ਹੋਵੇ, ਉਹਨਾਂ ਦੇ ਸਪੈਸ਼ਲ ਲਈ ਮੈਂ ਲੋਈ ਅਤੇ ਸ਼ਾਲ ਲੈ ਕੇ ਆਈ ਹਾਂ। ਤੁਸੀਂ ਵਿਆਹਾਂ ਦੇ ਵਿੱਚ ਉਹਨਾਂ ਨੂੰ ਵੀ ਜਿਹੜਾ ਗਿਫਟ ਕਰ ਸਕਦੇ ਹੋ। ਆਹ ਜਿਹੜਾ ਸ਼ਾਲ ਹੈਗਾ, ਇਹ ਮੈਂ ਸਪੈਸ਼ਲ ਜਿਹੜਾ ਹੈ ਉਹਨਾਂ ਦੇ ਲਈ ਬਣਾਇਆ ਹੋਇਆ, ਥੋੜ੍ਹੇ ਜਿਹੇ ਲਾਈਟ ਕਲਰ ਦੇ ਵਿੱਚ ਬਣਾਇਆ ਹੋਇਆ। ਅਤੇ ਆਹ ਜਿਹੜੀ ਆ ਲੋਈ ਪਿਓਰ ਪਸ਼ਮੀਨੇ 'ਤੇ ਆਪਾਂ ਤਿਆਰ ਕੀਤੀ ਹੋਈ ਆ। ਇਹ ਇਹਦੇ ਵਿੱਚ ਤੁਸੀਂ ਹੋਰ ਵੀ ਕਲਰ ਕੰਬੀਨੇਸ਼ਨ ਸਾਡੇ ਕੋਲ ਅਲੱਗ-ਅਲੱਗ ਚੀਜ਼ਾਂ ਵੇਖ ਸਕਦੇ ਹੋ। ਇਹਦੇ 'ਚ ਡਿਜ਼ਾਇਨ ਅਲੱਗ-ਅਲੱਗ ਹੈਗੇ ਆ। ਤੁਸੀਂ ਉਹ ਵੀ WhatsApp ਕਰਕੇ ਸਾਡੇ ਅੱਠ ਜ਼ੀਰੋ ਪੰਜ ਛਿਆਲੀ ਇੱਕੀ ਨੌ ਸਤੱਤਰ, ਨੌ ਸੌ ਪੰਜਾਹ ਇੱਕ ਸੌ ਵੀਹ ਚੁਰੰਜਾ ਅਠਾਸੀ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਸ਼ਾਲ ਵੀ ਤੁਸੀਂ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ, ਸਾਰਾ ਹੀ ਹੱਥ ਦਾ ਬਣਿਆ ਹੋਇਆ ਹੈਗਾ, ਵੂਲਨ ਪਸ਼ਮੀਨੇ 'ਤੇ ਸ਼ਾਲ ਹੈਗਾ। ਹੋਰ ਵੀ ਬਹੁਤ ਸਾਰੀਆਂ ਬਾਗ ਫੁਲਕਾਰੀਆਂ ਲਈ ਸਾਨੂੰ ਪੱਟੀ ਆ ਵੀ ਸਕਦੇ ਹੋ। ਸਾਡਾ ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਦੇ ਵਿੱਚ ਸਟੋਰ ਹੈਗਾ ਜੀ।